ਚੰਗਾ ਜੀ।
ਲਓ ਜੀ।
ਪਾਪਾ ਜੀ ਨੇ ਰਾਤ ਇੱਕ ਹੋਰ ਰੱਖ ਏ ਲਿਆ ਤਾ ਸਾਨੂੰ। ਕਹਿੰਦੇ ਸਾਗ ਖਾ ਕੇ ਹੀ ਜਾਣਾ ਉਰੇ। ਚੰਗਾ ਜੀ, ਓਕੇ।
ਬਾਏ।
ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਕੱਲ੍ਹ ਪਾਪਾ ਜੀ ਨੇ ਉਰੀ ਰੱਖ ਲਿਆ, ਕਹਿੰਦਾ ਸਾਗ ਉਰੀ ਖਾ ਕੇ ਜਾ ਫਿਰ ਅੱਜ।
ਮੱਕੀ ਦੀ ਰੋਟੀ।
ਮੱਕੀ ਦੀ ਰੋਟੀ, ਸਰੋਂ ਦਾ ਸਾਗ। ਤੇ ਚੱਲੀਏ ਹੁਣ ਆਪਣੇ ਘਰ ਨੂੰ ਬਈ, 2 ਦਿਨ ਹੋ ਗਏ ਉਰੀ ਰਹਿੰਦੇ ਨੂੰ ਸਾਨੂੰ। ਖੱਬੇ ਹੀ ਜਾਣਾ ਹੈ ਨਾ, ਸੱਜੇ?
ਜਿੱਧਰ ਮਰਜ਼ੀ ਚੱਲ, ਲੈ ਜਾ ਹੋ ਜਾਣਾ।
ਚੱਲ ਬਈ, ਹਾਂ ਸਾਡਾ ਦੂਆ ਘਰ ਹੈ ਇੱਧਰ। ਚੱਲ ਬਈ, ਚੱਲੀਏ ਹੁਣ ਘਰ ਨੂੰ, ਮਾਲਾਂ ਚੱਲੀਆਂ ਨੂੰ। ਆ ਪਹੁੰਚ ਗਏ ਤਾਂ ਫਰਸ਼ ਚੈੱਕ ਕਰੋ ਵੀ ਲੈ, ਮਿੱਟੀ ਨਾਲ ਕਿੰਨਾ ਭਰ ਗਿਆ। ਆਹ ਦੇਖੋ, ਗਰਦ ਹੀ ਗਰਦ 2 ਦਿਨ ਚ। ਲੈ ਬਈ, 2 ਦਿਨ ਦਾ ਅਖਬਾਰ ਵੀ ਪਿਆ। ਆ ਲੈ। ਇੱਧਰ ਇਹ ਵੀ ਨਿਕਲਣ ਲੱਗ ਗਏ ਬੂਟੇ। ਲੈ ਬਈ ਮੰਮੀ, ਇੱਧਰ ਵੀ ਨਿਕਲਣ ਵੀ ਲੱਗ ਗਏ। ਆਹ ਦੇਖੋ, ਮਾੜੇ ਮੋਟੇ ਨਿਕਲਣ ਲੱਗ ਗਏ, ਆਹ ਦੇਖੋ ਵਿੱਚ। ਤੇ ਲੋ ਜੀ, ਉਹ ਤੋਂ ਬਾਅਦ ਪਹੁੰਚ ਗਏ ਮੋਟਰ ਪਰ। ਤੇ ਕੱਲ੍ਹ ਦੀ ਗੱਲ ਦੱਸਦਾ, ਕੱਲ੍ਹ ਤਾਂ ਅਸੀਂ ਐਨ ਤਿਆਰ ਹੋ ਗਏ ਤੇ ਕਿ ਮਾਲਾਂ ਨੂੰ ਮੁੜ ਆਉਣਾ। ਤੇ ਨਾਨਾ ਜੀ ਨੇ ਰੱਖ ਲਿਆ, ਕਹਿੰਦਾ ਉਰੀ ਰੋਟੀ ਖਾ ਕੇ ਜਾ, ਕਹਿੰਦੇ ਮੱਕੀ ਦੀ ਰੋਟੀ ਨਾਲ ਸਰੋਂ ਦਾ ਸਾਗ। ਚਾਬੀ, ਗੱਡੀ ਦੀ ਚਾਬੀ ਲੁਕੋ ਤੀ, ਕਹਿੰਦਾ ਇੱਕ ਹੁਣ ਸ਼ਾਮ ਹੋਏਗੀ, ਕਹਿੰਦਾ ਚੱਲ ਰਾਤ ਲਾ ਜਾ, ਸਵੇਰੇ ਸਾਝਰੇ ਚੱਲ ਜਿਓ। ਤੇ ਅਗਲੇ ਦਿਨ ਫਿਰ ਅਸੀਂ ਸਾਝਰੇ ਆ ਗਏ 8 ਵਜੇ ਨੂੰ, 8:30 ਨੂੰ ਘਰ ਆ ਗਏ ਤੇ। ਤੇ ਹੁਣ ਮੋਟਰ ਦੀ ਗੱਲ ਕਰਦੇ ਆ ਬਈ, ਅੱਜ ਹੋ ਗਈ ਦੀਵਾਲੀ ਨੂੰ 4 ਕੁ ਦਿਨ, 3 ਕੁ ਦਿਨ ਹੋ ਚੱਲੇ ਤੇ ਗੁੱਜਰ ਅੰਕਲ ਹੋ ਗਏ ਉਰੇ ਤੇ ਫਰਾਰ। ਨਹੀਂ ਅੰਕਲ ਦੂਏ ਜਾਂ ਤੀਏ ਦਿਨ ਆ ਜਾਂਦਾ, ਜਾਂ ਤਾਂ ਮੈਨੂੰ ਫੋਨ ਕਰ ਦਿੰਦਾ ਹੁੰਦਾ ਕਿ ਹਾਂ ਮੈਂ ਆ ਗਿਆ ਬਸ, ਕਿ ਮੈਂ ਉਰੇ ਗਿਆ ਵਾ, ਉੱਥੇ ਗਿਆ ਵਾ। ਐਤਕੀਂ ਫੋਨ ਵੀ ਨਹੀਂ ਆਇਆ, ਪਤਾ ਨਹੀਂ ਕਿੱਥੇ ਲੰਘ ਗਿਆ। ਦੀਵਾਲੀ ਵਾਲੇ ਦਿਨ ਦਾ ਹੀ ਗਾਇਬ ਹੋਇਆ ਵਾ। ਬਾਕੀ ਹੁਣ ਤੁਹਾਨੂੰ ਦਿਖਾਉਂਦਾ ਮੋਟਰ। ਨਹੀਂ ਮੈਨੂੰ ਉੱਥੇ ਪਤਾ ਲੱਗ ਜਾਂਦਾ, ਅੰਕਲ ਨੇ ਨਾ ਉੱਥੇ ਕੱਪੜੇ ਸੁੱਕਣੇ ਪਾਏ ਹੁੰਦੇ ਉਹ ਤਾਰ ਪਾ। ਅੱਜ ਹੈ ਨਹੀਂ, 2 ਦਿਨ ਜਦ ਮੈਂ ਗੇੜਾ ਮਾਰਿਆ, ਮੈਂ ਕਿਹਾ ਲੈ ਵੀ ਅੱਜ ਵੀ ਨਹੀਂ ਅੰਕਲ ਹੈਗਾ। ਤੇ ਬਾਕੀ ਤਾਂ ਆਪਣਾ ਠੀਕ ਹੈ। ਲੈ ਵੀ ਅਗਲੇ ਹਫ਼ਤੇ ਤੱਕ ਆਪਣਾ ਸਾਗ ਉਰੇ ਤੇ ਹੀ ਖਾਵਾਂਗੇ। ਫਿਰ ਜਦ ਤੱਕ ਆਪਣਾ ਘਰਾਂ ਵੀ ਸੋਹਣਾ ਆਣਾ, ਪਾਲਕ, ਮੇਥੇ, ਧਨੀਆ। ਤੇ ਚਾਬੀ ਮੈਂ ਲੈ ਕੇ ਨਹੀਂ ਆਇਆ ਹੈਗਾ, ਮੋਟਰਸਾਈਕਲ ਦੂਆ ਲੈ ਕੇ ਆਇਆ ਵਾ ਚਾਚੇ ਵਾਲਾ। ਇਹਨੂੰ ਗੋਭੀ ਨੂੰ ਪਾਣੀ ਲਾਉਣਾ ਸੀਗਾ, ਗੋਭੀ ਨੂੰ ਪਾਣੀ ਲੱਗਣੇ ਵਾਲਾ ਹੁਣ, ਉਹਨੂੰ ਆ ਕੇ ਪਾਣੀ ਲਾਵਾਂਗੇ।
ਲੈ ਵੀ, ਤੇ ਚੱਲੀਏ ਹੁਣ ਘਰ ਨੂੰ ਫੇਰ। ਦੁਪਹਿਰ ਦੇ ਬਾਅਦ ਆਵਾਂਗੇ, ਸ਼ਾਮ ਨੂੰ ਲਾਵਾਂਗੇ ਪਾਣੀ। ਐ ਬਈ ਸ਼ਾਮ ਦਾ ਟਾਈਮ ਤੇ ਮੋਟਰ 'ਤੇ ਪਹੁੰਚ ਗਏ ਤੇ ਨਾਲ ਲਿਆ ਆਪਣਾ ਇੱਕ ਬੰਦਾ। ਇਹ ਗੁੱਜਰ ਅੰਕਲ ਦਾ ਉਰੇ ਹੈ ਨਹੀਂ। ਦੇਖ ਮੁੰਡੇ ਲੋਕ ਖੁੱਲਦਾ ਕਿ ਨਹੀਂ? ਹਾਂ, ਖੁੱਲ ਗਿਆ। ਪੈਪ ਕੱਢਣਾ ਯਾਰ, ਪਾਣੀ ਲਾਈਏ ਨਾ।
ਕਿੱਥੇ ਪੈ?
ਕੱਪੜੇ ਤਾਂ ਅੰਕਲ ਦੇ ਉਰੀ ਪਏ ਆ।
ਉਹ ਗਿਆ ਹੋਣਾ ਕਿਤੇ ਘੁੰਮਣਾ ਗਿਆ।
ਪਤਾ ਨਹੀਂ ਯਾਰ ਕਿੱਥੇ ਲੰਘਦਾ, ਰਾਤ ਦੋ ਦਿਨ ਘੁੰਮ ਲੈਂਦਾ, ਤਿੰਨ ਦਿਨ ਘੁੰਮ ਲੈਂਦਾ।
ਉਹ ਦੀਵਾਲੀ ਹੈ।
ਨਾਲ ਦੀਵਾਲੀ ਮੁੱਕੀ ਹੋ ਨਹੀਂ।
ਉਹਦੀ ਨਾ ਮੁੱਕੀ ਹੈ।
ਲੈ, ਕਹਿੰਦਾ ਲਗਾ ਨਾ ਮੇਰੀ ਲੰਬੀ ਦੀਵਾਲੀ ਚੱਲਦੀ ਐ, ਐਂ ਕਹਿੰਦਾ ਹੁੰਦਾ ਮੈਨੂੰ।
ਹਫਤੇ ਦੀ ਦੀਵਾਲੀ ਚੱਲਣੀ। ਵੀਰ ਜੀ, ਉਹਦੀ ਚੱਲਣੀ ਹਫਤੇ ਦੀ ਦੀਵਾਲੀ।
ਮੈਂ ਖੋਲੀ ਦੇਖੀ ਕਿੱਥੇ ਤੱਕ ਆਉਂਦਾ ਪਿਆ ਵਾ। ਚੱਲ। ਉਹ ਲੈ ਜਾ ਉਹਨਾਂ ਚ,
ਉਧਰ ਨੂੰ ਲੈ।
ਜਿਹੜੀ ਉਹ ਗੋਭੀ ਜੀ ਲਾਈ ਆ।
ਹਾਂ, ਜਾ ਉੱਥੇ ਤੱਕ ਦਾ ਪੈਪ ਆਰਾਮ ਨਾਲ।
ਹਾਂ, ਮੈਂ ਲੈ ਚੱਲ।
ਤੂੰ ਖਿੱਚ ਲੈ, ਤੈਨੂੰ ਜਿੰਨਾ ਚਾਹੀਦਾ।
ਇਹਨੂੰ ਖੜ ਜਾ ਨਾ। ਆ ਗਿਆ।
ਬਹੁਤ ਪਿਆ, ਹੋਰ ਖਿੱਚਣਾ ਚਾਹੇ।
ਬਸ ਬਸ, ਪਿੱਛੇ ਲੈ ਜਾ ਨਾ, ਪਿੱਛੇ ਤੇ ਮੂਹਰੇ ਲਿਆਉਂਗੇ। ਪੂਰੀ ਕਿਆਰੀ ਓ ਭਰ ਦੇਣੀ ਯਾਰ।
ਆਹਾ, ਇਹਦੇ ਚ ਲਾਉਣਾ।
ਨਾ ਨਾ, ਇਹ ਚ ਆਹ ਤੇਰੇ ਪੈਰਾਂ ਨੂੰ ਬੂਟੇ ਲੱਗੇ ਹੋਏ ਆ, ਧਿਆਨ ਰੱਖੀਂ। ਉਹ ਸਿਰੇ 'ਤੇ ਛੱਡਦੇ ਆ ਨਾ ਬਰਾਬਰ ਕਰਕੇ। ਬਸ ਬਸ, ਹੋਰ ਨਾ ਖਿੱਚੀਂ। ਇੱਕ ਬੂਟੇ ਨੂੰ ਦੱਬ, ਬੂਟੇ, ਬੂਟੇ, ਬੂਟੇ। ਬਸ ਛੱਡ ਦੇਣਾ ਇਹਨੇ ਭਰ ਕੇ, ਉਹ ਦੋ ਕਿਆਰੇ ਉਹ ਭਰ ਦੇਣੇ।
ਬਾਈ ਇੱਟ ਰੱਖ ਦੇ ਉਰੇ।
ਕਿੱਥੇ?
ਆਲੇ ਦੁਆਲੇ ਪਿੱਛੇ ਨੂੰ ਨਹੀਂ ਜਾਣੀ।
ਨਾ, ਉਹ ਤਾਂ ਕੋਈ ਨਹੀਂ, ਮੇਰੇ ਕੋਈ ਹੋਰ ਚੀਜ਼ ਰੱਖਦਾ, ਪਹਿਲਾਂ ਉਹ ਬੰਨ੍ਹ ਲਵਾਂ, ਫੇਰ ਛੱਡ ਦੇ ਪਾਣੀ। ਆ ਵੀ ਬੰਨ੍ਹ ਤਾਂ ਪਿਆ ਵਾ। ਚਲਾ ਦੇ ਮੋਟਰ। ਮੁੰਡਾ ਮੂੰਹ ਦੇਖਦਾ ਆਪਣਾ।
ਦਾੜ੍ਹੀ ਕਟਾਉਣੀ ਵਾਲੀ ਨਹੀਂ।
ਲੈ ਖੜ, ਇੱਕ ਮਿੰਟ ਰੁਕੀਂ। ਖੜ ਜਾ, ਇੱਕ ਮੂਹਰੇ ਚੀਜ਼ ਰੱਖਣੀ ਯਾਰ ਕੋਈ। ਚਲਾ ਤੀ, ਛੋਟੀ ਚਲਾਉਣੀ ਆ, ਚਲਾ ਦੇ। ਹੈ ਤਾਂ ਨਹੀਂ ਬਣੀ।
ਲਾਈਟ ਹੀ ਨਹੀਂ ਹੈਗੀ।
ਲੈ। ਸੌਂਗਾ। ਉਹ ਹਾਂ, ਉਹ ਹੈਗੀ, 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 ਹੈਗੀ। ਸੁੱਚ ਚ ਔਨ ਕਰ। ਹਾਂ, ਹੁਣ ਚਲਾ। ਅੰਦਰ ਪੱਖੇ ਵੀ ਬੰਦ ਕਰ ਦੀਂ ਯਾਰ।
ਪੱਖੇ ਚੱਲਦੇ ਛੱਡੇ ਜੇ।
ਉਹ ਯਾਰ, ਉਦੋਂ ਪੱਖੇ ਚੱਲਦੀ ਛੱਡ ਗਿਆ ਬੰਦਾ।
ਉਹ ਛੋਟੀ ਚਲਾਉਣੀ ਆ। ਆਇਆ ਬਈ। ਕਿਹੜੀ ਚਲਾਤੀ? ਉਹ ਕਿਹੜੀ ਚਲਾਤੀ? ਛੋਟੀ ਚਲਾ।
ਬਟਨ ਦਾ ਫੋਨ ਹੋ ਗਿਆ ਹੋਊਗਾ। ਲੈ।
ਉਹ ਸੁੱਚ ਆਫ ਹੈ ਜੀ।
ਜਾ ਯਾਰ।
ਸ਼ਾਇਦ ਵਾਕਈ ਮੈਨੂੰ ਪੱਕਾ ਨਹੀਂ ਪਤਾ। ਹਾਂ, ਦੇਖੀ ਦੱਬ ਕੇ। ਹਾਂ, ਹੁਣ ਚੱਲੀ ਹੈ। ਪਿੱਛੇ ਨੂੰ ਖਿੱਚੀ ਪੈ ਹਲਕਾ ਹਲਕਾ। ਲੈ ਵੀ ਸਾਰੀ ਕੇਰੀਆਂ ਭਰਤੀਆਂ, ਪਾਣੀ ਲਾਤਾ, ਉੱਧਰ ਵੀ ਲਾਤਾ ਤੇ ਆਪਣੀ ਮੋਟਰ ਵੀ ਹੋ ਗਈ ਬੰਦ। ਸਾਰੇ ਬੂਟਿਆਂ ਨੂੰ ਲਾਤਾ ਪਾਣੀ ਹੁਣ। 2 ਦਿਨ ਮੌਜ ਆ ਹੁਣ। ਲੈ ਵੀ ਇਹ ਵੀ ਭਰਤਾ। ਪੁਦੀਨਾ ਘਾਹ ਨੂੰ ਰਹਿ ਗਿਆ, ਚਲ ਘਾਹ ਨੂੰ ਸਵੇਰੇ ਲਾ ਦਾਂਗੇ ਪਾਣੀ। ਮੈਂ ਸਾਡੇ ਇੱਧਰ ਆ ਸੈਲਰ ਬਣ ਕੇ ਆ ਰਿਹਾ, ਭੁੱਬਲ ਬੋੜਦੀ ਆ। ਲੈ ਵੀ ਚੱਲੀਏ ਬਾਈ।
ਯਾਰ, ਘਰ ਵੀ ਕਿਹੜੇ ਜੀ ਲਾਉਂਦਾ।
ਹਾਂ।
ਤੇਰੇ ਨੈਟ ਦਾ ਬਿੱਲ ਕਿੰਨਾ ਆਉਂਦਾ?
ਮੇਰਾ ਆਉਂਦਾ 718 15 ਇੰਨਾ, ਤਿੰਨਾ ਤੇਰਾ ਆਇਆ ਵਾ?
ਮੇਰਾ ਇਸ ਵਾਰ ਘੱਟ ਆਇਆ, 824 ਪਹਿਲਾਂ, ਇਸ ਵਾਰ 715। ਮੈਂ ਅੱਜ ਭਰਿਆ।
ਬੜੀ ਲੇਟ ਭਰਿਆ। ਮੈਂ ਦੇ ਦੇ, ਮੇਰਾ 714 ਹੈ ਜਦ ਤੇ GST ਘਟਿਆ। ਲੈ ਵੀ ਬਾਕੀ ਦਾ ਆਪਣਾ ਕੰਮ ਐਨ ਓਕੇ ਆ। ਅਰਗੋ ਆਪੇ ਸਾਗ ਉੱਗਿਆ ਪਿੱਛੇ, ਸਾਗ ਸਾਡੇ ਪਿੱਛੇ। ਓਹੋ, ਇਹਨੂੰ ਰਹਿ ਗਿਆ, ਇਹਦੇ ਨਾਲ ਲਾ ਦੇਣਾ ਇਹਨੂੰ ਪਾਣੀ। ਲੈ ਬਾਈ, ਪਰ ਜਦ ਤੱਕ ਹੋਣਾ ਸਾਗ, ਜਦ ਤੱਕ ਇਹ 'ਚ ਕਣਕ ਬੀਜ ਦੇਣੀ। ਅਗਲੇ ਹਫ਼ਤੇ ਤੱਕ ਬੀਜ ਦੇਣੀ ਅਸੀਂ ਕਣਕ, 1 ਜਾਂ 2 ਜਾਂ 3 ਜਾਂ 4 ਤਰੀਕ ਤੱਕ ਹੱਦ, 5 ਤਰੀਕ ਤੱਕ ਹੱਦ ਬੀਜ ਦੇਣੀ ਅਸੀਂ ਬੂਟਿਆਂ 'ਚ ਵੀ, ਹੈ ਨਾ। ਜਦ ਉਹ ਪਿੰਡ ਵਾਲੀ ਮੋਟਰ ਨੂੰ ਮੰਡੀ 'ਚ ਲੈ ਕੇ ਜਾਵਾਂਗੇ ਕਣਕ, ਫਿਰ ਇੱਧਰ ਇਕੱਠੇ ਚੱਲ ਜਾਵੇ, ਨਹੀਂ ਫਿਰ ਆਹ ਅਲੱਗ ਲੈ ਕੇ ਜਾਣੀ ਪੈਂਦੀ, ਉਹਨੂੰ ਫਿਰ ਅਲੱਗ ਲੈ ਕੇ ਜਾਣਾ ਪੈਂਦਾ। ਇੱਕ ਟਰਾਲੀ 'ਚ ਭਰ ਕੇ ਲੈ ਜਾਣਾ ਫਿਰ।
ਤੇ ਕੰਮ ਮੁੱਕਿਆ ਨਾ, ਤੇ ਹੁਣ ਚੱਲੀਏ ਵਾ ਘਰ ਨੂੰ। ਦੇਖੀਏ ਘਰ ਜਾ ਕੇ। ਘਰ ਵੀ ਨਾਨਕੇ ਦੋ ਤਿੰਨ ਬੂਟੇ ਲਿਆਏ ਸੀਗੇ, ਉਹ ਵੀ ਲਾਉਣੇ ਘਰਾਂ ਜਾ ਕੇ। ਲੋ ਜੀ, ਆਹ ਬੂਟੇ ਲੈ ਕੇ ਆਉਂਦੇ ਆ। ਕਿਹੜੇ ਕਿਹੜੇ ਐ ਅੰਮੀ? ਤੁਲਸੀ ਤੇ ਨਿੰਮ। ਕਿਹੜੇ ਕਿਹੜੇ ਲਾਉਣੇ ਆ ਉਰੇ? ਨਿੰਮ ਤਾਂ ਮੋਟਰ 'ਤੇ ਲਾ ਦੂੰਗੇ ਨਾ, ਪਿੰਡ ਵਾਲੀ ਮੋਟਰ 'ਤੇ ਲਾ ਦਾਂਗੇ। ਪਹਿਲਾਂ ਕੱਢੀਏ ਤੁਲਸੀ। ਦੋ ਤੁਲਸੀ ਲਾ ਦਈਏ, ਇੱਕ ਉੱਧਰ ਦੂਈ ਮੋਟਰ 'ਤੇ ਲਾ ਦਾਂਗੇ।
ਆਹੋ, ਇੱਕ ਘਰ ਲਾ ਲੈ, ਇੱਕ ਉੱਥੇ ਲਾ ਦੇ।
ਕੱਢਾਂ ਟੋਆ? ਲੈ ਬਈ, ਮੰਮੀ ਕਹਿੰਦੇ ਕੰਡੀਰੇ 'ਚ ਲਾ ਦੇਣਾ।
ਆਲੇ ਦੁਆਲੇ ਮਿੱਟੀ ਪਾ ਦੇ।
ਆਹੀ ਪਾਉਂਦਾ। ਚੱਪਲਾਂ, ਇੱਕ ਮੈਂ ਚੱਪਲਾਂ ਪਾ ਕੇ ਆਇਆ। ਇਹ ਜੀ ਬੀਜੇ ਮੰਮੀ?
ਉਹ ਮੈਂ ਬੀਜੀ ਦੀ ਸਲਗਮਾਂ।
ਇਹ ਚ? ਆਹ ਪੱਟਣਾ। ਉੱਪਰ ਤੋਂ ਲਿਆਉਂਦਾ। ਫਿਰ ਤਾਂ ਇੱਕੇ ਬਹੁਤ ਆਪਣੇ।
ਹਾਂ, ਇਹਨੂੰ ਸਿੱਧੀ ਕਰ ਨਾਲੇ, ਟੇਢੀ ਨਾ ਕਰ, ਸਿੱਧੀ ਕਰ।
ਬਹੁਤ ਸਿੱਧੀ। ਰੇਹ ਵਾਲੀ ਦੀ ਮਿੱਟੀ ਨਾਲੇ ਵਧੀਆ।
ਰੇਹ 'ਚ ਦਿੱਤੀ ਤੀ ਉਹ ਕਰਕੇ।
ਲੈ ਬਾਈ, ਪਾਣੀ ਪਾਤਾ, ਸੁੱਚਾ ਪਾਣੀ। ਬਾਕੀ ਇੱਧਰ ਕਿੰਨੇ ਕੁ ਦਿਨ ਤੱਕ ਹੋ ਜੂ ਮੰਮੀ ਹੋਰ?
8-10 ਦਿਨ ਤਾਂ ਲੱਗ ਜਾਣੇ।
ਪਾਲਕ ਤਾਂ ਹੋ ਗਈ ਹੈ ਨਾ? ਪਾਲਕ ਤਾਂ
ਨਹੀਂ, ਹਜੇ ਪਾਲਕ ਕਿੱਥੇ ਤੋੜਨੀ?
ਮਾੜਾ ਮੋਟਾ, ਮਾੜਾ ਮੋਟਾ ਪੱਤੇ ਤਾਂ ਹੋਏਗੇ।
ਨਹੀਂ, ਨਹੀਂ, ਹਜੇ ਨਹੀਂ ਟੁੱਟੇ ਇਹਨੂੰ।
ਹਾਂਜੀ।
ਕਿਹੜੇ ਮਾੜੇ ਮੋਟੇ ਪੱਤੇ ਕਿੱਥੇ ਨਾ ਤੋੜ ਲਵਾਂਗੇ?
ਜਿਹੜੇ ਵਿੱਚ ਵਿੱਚ ਬੜੇ ਬੜੇ ਹੋ ਗਏ ਉਹ।
ਹਜੇ ਕੋਈ ਵੀ ਨਹੀਂ ਹੋਇਆ।
ਉਹ ਦੇਖੋ, ਆਹ ਦੇਖੋ, ਆਹ ਦੇਖੋ।
ਨਹੀਂ ਹੋਇਆ। ਹਜੇ ਛੋਟੀ ਹੈ।
ਇਹ 'ਚ ਵੀ ਪਾਣੀ ਲਾਉਣਾ ਅੱਜ ਸ਼ਾਮ, ਚੱਲ ਮੋਟਰ ਆ ਗਈ ਫੇਰ ਲਾਉਂਦੇ ਇਹ 'ਚ ਵੀ। ਆਹ ਕੈਰੀ 'ਚ ਪਾਣੀ। ਇਹ ਤਾਂ ਹਲੇ
ਪਾਣੀ ਦੋ ਬਾਲਟੀਆਂ ਡੋਲ ਦੇ ਹੱਥ ਨਾਲ ਚੱਕ ਕੇ।
ਉਹੀ ਤੇ ਪਾ ਦੇਵਾਂ?
ਹੋਰ।
ਮੈਂ ਪਾ ਦਿੰਦਾ ਫਿਰ, ਫੜ।
ਹਿੰਮਤ ਕਰ।
ਆਹੀ ਪਾ ਦਾਂ ਨਾ?
ਹਾਂ, ਹਾਂ।
Water saving.
ਉੱਚਾ ਨਹੀਂ ਮਾਰਦਾ।
ਉਹ ਤਾਂ ਮੈਂ ਤੈਨੂੰ ਪਹਿਲਾਂ ਹੀ ਕਹਿੰਦੀ ਹੁੰਦੀ ਆ, ਤੂੰ ਮੰਨਦਾ ਕਿਹੜਾ ਹੈਗਾ ਏ।
ਮੋਟਰ ਤੋਂ ਵੀ ਲਾਇਆ ਪਾਣੀ ਸਾਰਿਆਂ ਨੂੰ।
ਬੂਟਿਆਂ ਨੂੰ ਲਾਤਾ?
ਸੁੱਕੇ ਪਏ ਤੇ ਗੋਭੀ ਸੁੱਕ ਚੱਲੀ ਤੀ। ਜਦ ਟੁੱਟੀ ਆ ਜਾਣੀ ਜਦ ਲਾ ਦੂੰਗਾ।
ਆ ਟੂਟੀ ਤਾਂ ਆ ਗਈ ਹੋਣੀ ਆ।
ਚਲਾ ਕੇ ਦੇਖ ਲੈਂਦੇ ਆ। ਤੇ ਲੈ ਬਈ, ਇੱਧਰ ਵੀ ਅੰਮੀ ਸਾਗ ਏ ਬੀਜਦੀ ਹੈ ਨਾ। ਇੱਕ ਥੈਲਾ ਰੇਹ ਦਾ ਲਿਆ ਕੇ ਇੱਕ ਹੋਰ ਪਾ ਦਾਂਗਾ। ਆ ਸਾਰੇ ਫਿਰ ਸਾਗ ਏ ਬੀਜਣਗੇ, ਘਾਹ ਤਾਂ ਬਰਸਾਤਾਂ 'ਚ ਲੱਗਦਾ ਹੁੰਦਾ। ਘਾਹ, ਘਾਹ। ਉਹਦਾ ਵੀ ਟਾਈਮ ਹੁੰਦਾ ਨਾ, ਫਿਰ ਜਾਂ ਫਿਰ ਪੁੱਛਣਾ ਪੈਣਾ ਕਿਹੜੇ ਟਾਈਮ ਕਿਹੜਾ ਘਾਹ ਲੱਗਦਾ।
ਪਾਣੀ ਤਾਂ ਹੋਰ ਪਿਆ ਤਾਂ ਦੇਖਿਆ ਹੀ ਨਹੀਂ।
ਹੈਗਾ? ਟੱਬ ਭਰਿਆ ਵਾ।
ਹੋਰ?
ਥੋੜ੍ਹਾ ਜਿਹਾ ਹੈ, ਉਹਦੇ ਨਾਲ ਕਿਆ ਸਰਨਾ।
ਥੋੜ੍ਹਾ ਜਿਹਾ ਕਿੱਥੇ?
ਕਿਤੇ ਨਹੀਂ।
ਟੱਬ ਚੋਂ ਬਾਲਟੀ ਚ ਪਾ ਲੈ।
ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਾਂਗੇ ਅਗਲੇ ਵਲੌਗ 'ਚ। ਕਾਕਾ ਦਿਖਾਈਏ।
ਆ ਜਾ।
ਜੀ, ਸਤਿ ਸ਼੍ਰੀ ਅਕਾਲ। ਕਾਕੇ।
ਕੌਣ? ਮੰਮੀ।
ਮਾਮੇ, ਸਤਿ ਸ਼੍ਰੀ ਅਕਾਲ।
ਦੇਖ ਲਈ, ਪਛਾਣ ਦੀ ਤੈਨੂੰ ਹਲੇ।
ਛੋਟੀ ਹੈ।
ਛੋਟੀ ਕੋਈ ਨਹੀਂ, ਬਥੇਰੀ ਤੇਜ਼ ਹੈ।
ਲੈ ਬਈ, ਹੁਣ ਕਰਦੇ ਵੀਡੀਓ ਬੰਦ। ਓਕੇ, ਬਾਏ ਬਾਏ, ਮਿਲਦੇ ਅਗਲੀ ਵੀਡੀਓ।
ਇਹਦੇ ਦਾ ਸ਼ੁਰੂ ਤੋਂ ਹੀ ਆ ਤਿਲ ਦਾ ਦਾਗ ਦਾ।
ਤਿਲ ਲੱਗ ਗਿਆ ਜੀ ਤੇਰੇ ਠੋਡੀ ਪਰ। ਇਹ ਗਾਣੇ ਚ ਆਇਆ ਕਰਦਾ ਹੁੰਦਾ।
ਹਾਂ, ਠੋਡੀ ਵਾਲਾ ਤਿਲ, ਹਾਏ ਮੇਰਾ ਦਿਲ।
ਚਾਰ ਚਤਰੂ। ਆਏ ਹਾਏ, ਆਏ ਹਾਏ। ਦੇਖਦੀ ਹੈ।
ਪਛਾਣਦੀ ਆ।
ਹੱਥ ਲਾ ਲਾ ਦੇਖਦੀ। ਹਾਂ।
ਬਾਲ ਵੜਦੀ।
ਦਾੜ੍ਹੀ ਫੜ ਕੇ।
ਮੇਰੀ ਛੋਟੀ ਹੈ।
ਇਹ ਜਿਹੜੀ ਫੜ ਹੋਣੀ ਪੁੱਤ, ਉਹ ਨਾਨੂ ਰਾਂ ਦੇ ਹੀ ਆ, ਜਿਹੜੇ ਮੈਂ ਫੜ ਖਿੱਚ ਕੇ।